ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆ ਰਹੇ ਸੀ, ਕਹਿੰਦੇ ਬਾਈ ਜੀ ਕੋਈ ਗੱਭਣ ਚੈੱਕ ਪਾਸ ਘੋੜੀ ਦਿਓ ਲੱਭ ਕੇ। ਲਓ ਜੀ ਮਿੱਤਰੋ, ਚੈੱਕ ਪਾਸ ਘੋੜੀ ਲੈ ਕੇ ਆਏ ਆ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ, ਜਿੰਨੀ ਕੁ ਡਿਟੇਲ ਆਪਾਂ ਨੂੰ ਭਰਾ ਹੋਣਾਂ ਨੇ ਦੱਸੀ ਆ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਕਈ ਮੇਰੇ ਵੀਰ ਭਰਾ ਵੀਡੀਓ ਨੂੰ ਹਰ ਰੋਜ਼ ਵੇਖਦੇ ਆ ਤੇ ਪਰ ਹਲੇ ਤੱਕ ਆਪਣਾ ਚੈਨਲ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਐਂ ਨਾ ਕਰਿਆ ਕਰੋ ਮੇਰੇ ਵੀਰ ਭਰਾਵੋ, ਵੀਡੀਓ ਨੂੰ ਦੇਖਦੇ ਆ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕੋਈ ਪੈਸਾ ਨਹੀਂ ਲੱਗਦਾ ਚੈਨਲ ਸਬਸਕ੍ਰਾਈਬ ਕਰਨ ਤੇ। ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਕਰ ਦਿਆ ਕਰੋ, ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਹਾਈਟ ਹੈਗੀ ਹੈ ਜੀ ਉਨਾਹਠ ਇੰਚ, ਸਾਢੇ ਛੇ ਸਾਲ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ ਜੀ ਘੋੜੀ, ਤੇ ਕਿੰਗ ਸ਼ੇਰਾ ਘੋੜੇ ਤੋਂ, ਤੇ ਗੱਭਣ ਚੈੱਕ ਪਾਸ ਦੀ ਗਾਰੰਟੀ ਹੈ ਬਾਈ ਹੋਰਿਆਂ ਦੀ। ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਇੱਕ ਲੱਖ ਚਾਲੀ ਹਜ਼ਾਰ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਵਾਲ ਭੋਰੀਆਂ ਦੀ ਸਾਫ਼ ਹੈ ਜੀ। ਤੇ ਏਰੀਆ ਬਾਈ ਹੋਰਿਆਂ ਦਾ ਹੈਗਾ ਪਟਿਆਲਾ, ਪਟਿਆਲੇ ਏਰੀਏ 'ਚ ਘੋੜੀ ਖੜੀ ਹੈ ਜੀ। ਵਾਲ ਭੋਰੀਆਂ ਦੀ ਸਾਫ਼ ਹੈ ਤੇ ਗੱਭਣ ਚੈੱਕ ਪਾਸ ਦੀ ਗਾਰੰਟੀ ਆ ਮਾਲਕ ਵੀਰਾਂ ਦੀ। ਤੇ ਰੇਟ ਬਾਈ ਹੋਰ ਇੱਕ ਲੱਖ ਚਾਲੀ ਹਜ਼ਾਰ ਕਰਦੇ ਆ, ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ ਕਿੰਗ ਸ਼ੇਰਾ ਘੋੜੇ ਤੋਂ, ਤੇ ਉਨਾਹਠ ਇੰਚ ਹਾਈਟ ਹੈ ਤੇ ਉਮਰ ਹੈਗੀ ਹੈ ਜੀ ਸਾਢੇ ਛੇ ਸਾਲ। ਤੇ ਇੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਤੇ ਹੁਣ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਕੋਈ ਵੀਡੀਓ ਕਰਾਉਣਾ ਚਾਹੁੰਦਾ ਭਰਾ ਆਪਣਾ ਤਾਂ ਆਪਣੇ ਨਾਲ ਅੱਸੀ ਪੰਜ ਅਠਤਾਲੀ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।